ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਤੇ ਦੇਸ਼ ਵਿਦੇਸ਼ਾਂ ਦੀ ਸਮੂਹ ਸੰਗਤਾਂ ਅੱਗੇ ਬੇਨਤੀ ਹੈ ਕਿ ਇੱਕ ਤਰੀਕ ਨੂੰ ਬੀਬੀ ਜਗੀਰ ਕੌਰ ਤੇ ਇਹਨਾਂ ਦੇ ਚਾਰ ਪੰਜ ਸਾਥੀਆਂ ਨੇ ਆਣ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਰਖਲਾਫ ਇੱਕ ਮੰਗ ਪੱਤਰ ਦਿੱਤਾ। ਔਰ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਦੋ ਮੂੰਹੇ ਸੱਪ ਵੀ ਕਿਹਾ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਪਹਿਲੋਂ ਤੇ ਇਹਨਾਂ ਨੇ ਹੀ ਸਵਾਗਤ ਕੀਤਾ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ। ਆ ਵੀਡੀਓ ਸੁਣਿਓ ਇੱਕ ਮਿੰਟ। ਆ ਸੁਣੋ ਵੀਡੀਓ।
ਕੀ ਗੱਲ ਹੈ, ਮਾਫੀ ਮੰਗੀ ਜਿੰਨੀ ਕੁ ਹੈ, ਅੱਛੀ ਗੱਲ ਹੈ, ਮਾੜੀ ਗੱਲ ਨਹੀਂ ਅਸੀਂ ਕਹਿੰਦੇ।
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਫੀ ਮੰਗੀ ਹੈ। ਅਸੀਂ ਇਸ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ ਕਿ ਉਹਨਾਂ ਨੇ ਜਿਹੜੀਆਂ ਸਿੱਖ ਸੰਗਤ ਤੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਮਾਫੀ ਮੰਗੀ ਹੈ।
ਇਹਨਾਂ ਤਿੰਨਾਂ ਨੇ ਉਹਦਾ ਸਵਾਗਤ ਕੀਤਾ ਤੇ ਹੁਣ ਜਿਹੜਾ ਮੰਗ ਪੱਤਰ ਦਿੱਤਾ ਉਹਦੇ ਵਿੱਚ ਫਤਿਹ ਬੁਲਾਉਣਾ ਹੀ ਭੁੱਲ ਗਏ ਸਿੰਘ ਸਾਹਿਬਾਂ ਨੂੰ। ਉਹ ਮੰਗ ਪੱਤਰ ਵਡਾਲੇ ਦੇ ਹੱਥ ਲੱਗ ਗਿਆ ਔਰ ਵਡਾਲਾ ਵੀ ਪ੍ਰੈਸ ਕਾਨਫਰੰਸ ਕਰਨ ਡਿਆ, ਰੌਲਾ ਪਾਉਣ ਡਿਆ ਕਿ ਕਿਹੋ ਜਿਹੇ ਅਕਾਲੀ ਨੇ, ਇਹਨਾਂ ਨੂੰ ਫਤਿਹ ਬੁਲਾਉਣੀ ਨਹੀਂ ਆਈ, ਚੇਤਾ ਹੀ ਭੁੱਲ ਗਿਆ ਮੁੜ ਕੇ ਹੱਥ ਨਾਲ। ਮਤਲਬ ਬਹੁਤ ਇਲਜ਼ਾਮ ਲਾਉਣ ਡਿਆ ਵਾ ਵਡਾਲਾ ਬੀਬੀ ਜਗੀਰ ਕੌਰ ਉਹਨਾਂ ਨੇ ਤੇ ਚਰਨਜੀਤ ਸਿੰਘ ਬਰਾੜ ਵਰਗਿਆਂ ਬੰਦਿਆਂ ਨੇ, ਜਿਨ੍ਹਾਂ ਨੇ ਸੱਤਾ ਦਾ ਆਨੰਦ ਮਾਣਿਆ। ਇਹਨਾਂ ਨੇ ਫਿਰ ਵਿਰੋਧੀਆਂ ਨੂੰ ਇੱਕ ਮੌਕਾ ਦਿੱਤਾ ਕਿ ਉਹ ਕਿੰਤੂ ਪਰੰਤੂ ਕਰਨ, ਪਰ ਗਰੀਬ ਵਰਗ, ਪੰਜਾਬ ਦੀ ਜਨਤਾ, ਸਮੁੱਚਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਟਾਨ ਵਾਂਗ ਖੜੇ ਨੇ। ਔਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਇਹ ਅਕਾਲ ਤਖਤ ਸਾਹਿਬ ਤੇ ਤੁਹਾਡੇ ਕੋਲੇ ਆਏ ਸੀ, ਜੇ ਚੰਗਾ ਹੁੰਦਾ ਤੁਸੀਂ ਮਾੜਾ ਜਿਹਾ ਇਹਨਾਂ ਨੂੰ ਕਹਿ ਦਿੰਦੇ ਕਿ ਦਾੜਾ ਪ੍ਰਕਾਸ਼ ਕਰਕੇ ਆਓ, ਕਿਤੇ ਆਪਣੇ ਦਫ਼ਤਰ ਥੋੜ੍ਹੀ ਆਏ ਸੀ ਇਹ। ਇਹ ਛੇਵੇਂ ਪਾਤਸ਼ਾਹ ਦੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਜਿੱਥੇ ਫੈਸਲੇ ਹੁੰਦੇ ਆ ਉੱਥੇ ਆਏ ਸੀ ਤੇ ਘੱਟੋ ਘੱਟ ਮਰਿਆਦਾ ਦਾ ਧਿਆਨ ਤੇ ਰੱਖ ਲੈਂਦੇ, ਦਾੜਾ ਤੇ ਪ੍ਰਕਾਸ਼ ਕਰਦੇ।
ਦੂਸਰੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਦਾੜ੍ਹਾ ਪ੍ਰਕਾਸ਼ ਕੀਤਾ, ਵੇਖਿਆ ਹੀ ਆ ਤੁਸੀਂ ਅਕਾਲ ਤਖਤ ਸਾਹਿਬ ਜਦੋਂ ਆਏ ਸੀ, ਤੇ ਇਹਨਾਂ ਨੇ ਕੀ ਕੀਤਾ? ਤੇ ਨਾਲੇ ਬੀਬੀ ਨੇ ਅੱਜ ਹਰ ਇੱਕ ਹੀ ਇਹਨਾਂ ਦੀਆਂ ਫੋਟੋਆਂ ਫੇਸਬੁੱਕ ਤੇ ਪਾ ਰਿਹਾ ਮੁੱਛਾਂ ਦੇ ਚੱਕਰ ਦੇ ਵਿੱਚ। ਮੈਂ ਕਹਿੰਦਾ ਕਿ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਔਰ ਐਡੇ ਐਡੇ ਸਿਆਣੇ ਬੰਦੇ ਗਏ, ਆਪਣੇ ਆਪ ਨੂੰ ਪੰਥਕ ਹੋਣ ਵਾਲੇ ਗਏ, ਉਹ ਘੱਟੋ ਘੱਟ ਉਹ ਬਾਦਲ ਸਾਹਿਬ ਕੋਲ ਸਿੱਖ ਲੈਂਦੇ ਜਿਨ੍ਹਾਂ ਦੇ ਵਰਖਲਾਫ ਤੁਸੀਂ ਸ਼ਿਕਾਇਤ ਲੈ ਕੇ ਗਏ ਸੀ। ਬਾਦਲ ਸਾਹਿਬ ਦਾ ਦਾੜਾ ਪ੍ਰਕਾਸ਼ ਹੈ, ਸਿੱਖ ਲੈਂਦੇ। ਔਰ ਜੋ ਮੁੱਦੇ ਅੱਜ ਲੈ ਕੇ ਗਏ ਨੇ ਅਕਾਲ ਤਖਤ ਸਾਹਿਬ, ਇਹ ਸੱਚਾਈ ਤੋਂ ਕੋਹਾਂ ਦੂਰ ਨੇ, ਕਿਉਂਕਿ ਬੀਬਾ ਜੀ ਉਹਨਾਂ ਨੇ, ਬੀਬੀ ਜਗੀਰ ਕੌਰ ਨੇ, ਢੀਂਡਸਾ ਸਾਹਿਬ ਨੇ ਔਰ ਢੀਂਡਸਾ ਸਾਹਿਬ ਦੇ ਸੁਪੁੱਤਰ ਨੇ ਪਹਿਲੋਂ ਤੇ ਬਾਦਲ ਸਾਹਿਬ ਦਾ ਬੜਾ ਜੋਰਾਂ ਸ਼ੋਰਾਂ ਨਾਲ ਧੰਨਵਾਦ ਕੀਤਾ ਕਿ ਇਹਨਾਂ ਨੇ ਸਿੱਖ ਕੌਮ ਤੋਂ ਮਾਫੀ ਮੰਗ ਲਈ ਆ, ਕਿ ਜਾਣੇ ਅਣਜਾਣੇ ਜੇ ਕੋਈ ਗਲਤੀ ਹੋ ਗਈ ਹੈ ਮੈਂ ਉਹਦੀ ਮਾਫੀ ਮੰਗਦਾ। ਔਰ ਸੱਤਾ ਦੇ ਵਿੱਚ ਇਹਨਾਂ ਨੇ ਪੂਰਾ ਸਾਥ ਦਿੱਤਾ, ਆਨੰਦ ਮਾਣਿਆ। ਔਰ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਗੇ ਮੈਂ ਇੱਕ ਮੰਗ ਪੱਤਰ ਦਿੱਤਾ ਜਥੇਦਾਰ ਸਾਹਿਬ, ਜਦੋਂ ਇਹ ਦੁਬਾਰਾ ਅਕਾਲ ਤਖਤ ਤੇ ਆਉਣ ਤੇ ਜਿਨ੍ਹਾਂ ਨੇ ਦਾੜ੍ਹੀਆਂ ਬੰਨੀਆਂ ਉਹਨਾਂ ਨੂੰ ਤਨਖਾਹ ਲਾਈ ਜਾਵੇ, ਕਿਉਂਕਿ ਮੈਂ ਦੁਬਾਰਾ ਦੁਬਾਰਾ ਗੱਲ ਰਿਪੀਟ ਨਹੀਂ ਕਰਨਾ ਚਾਹੁੰਦਾ, ਦਾੜ੍ਹੀ ਬੰਨਣ ਤੇ ਤੇ ਕੱਟਣ 'ਚ ਕੀ ਕੋਈ ਫਰਕ ਨਹੀਂ ਹੈਗਾ। ਤੇ ਦੂਸਰਾ ਬੀਬੀ ਜਿਹੜੇ ਇਹਨੇ ਗੁਨਾਹ ਕੀਤੇ ਉਹਦੇ ਵੀ ਮਾਫੀ ਮੰਗ ਲੈ ਸਰਦਾਰ ਪ੍ਰਕਾਸ਼ ਸਿੰਘ ਸੁਖਬੀਰ ਸਿੰਘ ਬਾਦਲ ਵੱਲ ਤੇ ਬਾਅਦ 'ਚ ਜਾਉਣਾ, ਪਹਿਲੋਂ ਆਪਣੇ ਗੁਨਾਹ ਦੀਆਂ ਮਾਫੀਆਂ ਮੰਗ ਲੈਣ। ਫਿਰ ਜੇ ਹੁਣ ਇਹਨਾਂ ਨੇ ਮੰਗ ਪੱਤਰ ਦੇਣਾ ਸੀ ਤੇ ਉਦੋਂ ਧੰਨਵਾਦ ਕਿਉਂ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ? ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਲੋਕ ਸਿਆਣੇ ਹੋ ਗਏ ਨੇ। ਬੀਬੀ ਜਗੀਰ ਕੌਰ ਦੀ ਇੰਨੀ ਜਿਹੜੀ ਭੁੱਖ ਵੱਧ ਗਈ ਆ ਔਰ ਇੰਨਾ ਲੋਕਾਂ ਦੇ ਨਾਲ ਬਦਸਲੂਕੀ ਕੀਤੀ ਆ ਔਰ ਅਕਾਲੀ ਦਲ ਦਾ ਨੁਕਸਾਨ ਇਹਨਾਂ ਨੇ ਕਰਾਇਆ, ਹਜ਼ਾਰਾਂ ਪਰਿਵਾਰ ਤੋੜੇ। ਬੀਬੀ ਦੀ ਬੋਲੀ ਚੰਗੀ ਨਹੀਂ ਹੈ, ਇਹ ਆਪਣੀ ਤੁਲਨਾ ਬੜੀ ਤਗੜੀ ਪੰਥਕ ਹਿਤੈਸ਼ੀ ਦੇ ਰੂਪ ਦੇ ਵਿੱਚ ਕਰਾਉਣਾ ਚਾਹੁੰਦੀ, ਪਰ ਹਕੀਕਤ ਹੈ ਨਹੀਂ। ਇਹ ਬੀਬੀ ਨੇ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਔਰ ਲੋਕ ਸਿਆਣੇ ਨੇ, ਲੋਕ ਜਾਣਦੇ ਨੇ ਇਸ ਗੱਲ ਨੂੰ। ਆ ਹੁਣ ਇੱਕ ਹੋਰ ਹਾਈ ਕੋਰਟ ਦਾ ਹੁਕਮ ਆਇਆ, ਬੀਬੀ ਤੇ ਐਫ ਆਈ ਆਰ ਦਰਜ ਹੋਣ ਲੱਗੀ ਹੈ।
ਸੋ ਮੈਂ ਬੇਨਤੀਆਂ ਕਰਨਾ ਚਾਹੁੰਦਾ ਸੰਗਤ ਨੂੰ ਕਿ ਇਹੋ ਜਿਹੇ ਜਿਹੜੇ ਦੋਗਲੇ ਆ, ਦੋ ਮੂੰਹੇ ਸੱਪ ਨੇ, ਜਿਹੜੀ ਥਾਲੀ 'ਚ ਖਾਧਾ ਉਸੇ ਤੇ ਛੇਕ ਕਰ ਦਿੱਤਾ। ਜਿੰਨਾ ਚਿਰ ਇਹਨਾਂ ਨੇ ਰਾਜ ਕੀਤਾ, ਇਹਨਾਂ ਦੀ ਚੰਮ ਦੀ ਚੱਲੀ ਓਨਾ ਚਿਰ ਸੀ ਜਿੰਨਾ ਚਿਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਦੇ ਵਿੱਚ ਚੱਲਦੇ ਰਹੇ। ਮੈਂ ਇਹਨਾਂ ਦਾ ਸਖਤ ਸ਼ਬਦਾਂ ਵਿੱਚ ਇਹਨਾਂ ਦੀ ਨਿਖੇਧੀ ਕਰਦਾ। ਔਰ ਬੀਬੀ ਨੂੰ ਤੇ ਬੋਲਣ ਦੀ ਤਮੀਜ਼ ਹੀ ਹੈ ਨਹੀਂ ਗੀ, ਤੇ ਮੈਂ ਪਹਿਲੋਂ ਵੀ ਕਿਹਾ ਸੀ, ਔਰ ਬੜੇ ਬੰਦੇ ਜਾਣਦੇ ਕਿ ਬੀਬੀ ਨੂੰ ਤੇ ਬੋਲਣ ਦਾ ਪਤਾ ਨਹੀਂ, ਬੀਬੀ ਤੇ ਕਬਜ਼ੇ ਕਰਨ ਲੱਗ ਪਈ ਹੁਣ ਅੱਜ ਕੱਲ੍ਹ ਐਫ ਆਈ ਆਰ ਦਰਜ ਹੋਣ ਡਈ ਆ। ਕੀ ਇਹ ਇਹ ਸਿੱਖਾਂ ਦਾ ਕੰਮ ਹੈ? ਸਿੱਖ ਤੇ ਦੂਜਿਆਂ ਨੂੰ ਇਨਸਾਫ ਦਿਵਾਉਂਦੇ ਸੀ, ਤੁਸੀਂ ਦੂਜਿਆਂ ਦੇ ਥਾਂ ਤੇ ਕਬਜ਼ੇ ਕਰਦੇ ਜੇ। ਸੋ ਇਹੋ ਜਿਹੇ ਲੋਕਾਂ ਤੋਂ ਬਚੋ। ਸਿੱਖਾਂ ਦੀ ਔਰ ਪੰਜਾਬ ਦੀ ਖੇਤਰੀ ਪਾਰਟੀ ਇੱਕੋ ਹੀ ਆ, ਸ਼੍ਰੋਮਣੀ ਅਕਾਲੀ ਦਲ ਬਾਦਲ, ਹੋਰ ਕੋਈ ਨਹੀਂ ਹੋ ਸਕਦਾ। ਔਰ ਪੰਜਾਬ ਦੀ ਵਾਗਡੋਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਵਿੱਚ ਸੁਰੱਖਿਅਤ ਹੈ। ਇਹ ਜਿਹੜੇ ਲੋਕ ਨੇ, ਇਹਨਾਂ ਨੇ ਗੱਦਾਰੀ ਕੀਤੀ ਆ ਔਰ ਇਹਨਾਂ ਨੂੰ ਲੋਕ ਕਦੀ ਵੀ ਮੂੰਹ ਨਹੀਂ ਲਾਉਣਗੇ। ਇਹਨਾਂ ਦੇ ਕਰਕੇ ਉਹ ਏਸੀ ਪਰਿਵਾਰ ਤੇ ਪਰਿਵਾਰ ਜਿਹੜਾ ਜਲੰਧਰ ਤੋਂ ਜਿਮਨੀ ਚੋਣ ਲੜ ਰਿਹਾ, ਉਹਨਾਂ ਦਾ ਉਹਦਾ ਨੁਕਸਾਨ ਕਰਾਤਾ। ਨਹੀਂ ਤਾਂ ਚੰਗਾ ਭਲਾ ਉਹ ਪਾਰਟੀ ਦੇ ਨਾਲ ਜੁੜਿਆ ਸੀ, ਉਹਨੂੰ ਵੀ ਲੈ ਡੁੱਬੇ ਇਹ ਉਹ ਲੋਕ ਨੇ। ਸੋ ਭਰਾਓ, ਇਹ ਜਿਹੜੇ ਚਾਰ ਪੰਜ ਜਣੇ ਨੇ, ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ, ਪੰਥ ਦਾ ਨੁਕਸਾਨ ਕੀਤਾ ਔਰ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ ਇਹੋ ਜਿਹੇ ਬੰਦੇ ਨੇ, ਇਹੋ ਜਿਹੇ ਬੀਬੀ ਜਗੀਰ ਕੌਰ ਵਰਗੇ ਹੋਰ ਵੀ ਬੰਦੇ ਨੇ, ਕਿਉਂਕਿ ਮੈਂ ਜ਼ਿਆਦਾ ਲੋਕਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਇਹਨਾਂ ਨੇ ਪੰਥ ਨੂੰ ਲੁੱਟਿਆ ਵੀ ਆ ਤੇ ਕੁੱਟਿਆ ਵੀ ਆ। ਜੇ ਇਹ ਇਹ ਡੇਰਾਵਾਦ ਦੀ ਗੱਲ ਕਰਦੇ, ਬੀਬੀ ਆਪ ਡੇਰੇ 'ਚ ਸੀ। ਔਰ ਆਹ ਜਿਹੜੇ ਬੰਦੇ ਅੱਜ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਲੈ ਕੇ ਗਏ ਨੇ, ਸਰਸੇ ਸਾਹਿਬ ਦੀ ਮਾਫੀ ਦਾ ਇਹਨਾਂ ਨੇ ਮੁੱਦਾ ਰੱਖਿਆ, ਇਹ ਉਦੋਂ ਕਿਉਂ ਨਾ ਬੋਲੇ? ਉਦੋਂ ਇਹਨਾਂ ਨੂੰ ਲਾਲਚ ਸੀ, ਉਦੋਂ ਕਿਉਂ ਨਾ ਵਿਰੋਧਤਾ ਕੀਤੀ? ਗੱਲ ਤੇ ਇਹ ਹੈ ਕਿ ਕਿਉਂ ਨਹੀਂ ਬੋਲੇ? ਮਾਇਆ ਮਿਲਦੀ ਸੀ ਨਾ, ਲੋਕਾਂ ਨੂੰ ਲੁੱਟਦੇ ਕੁੱਟਦੇ ਸੀ ਨਾ। ਅੱਜ ਕੀ ਹੋ ਗਿਆ? ਅੱਜ ਬਾਦਲ ਸਾਹਿਬ ਦਾ ਹੱਥ ਪਿੱਛੇ ਹੋ ਗਿਆ ਤੇ ਸਾਰੇ ਡਾਡਾ ਮਾਰਨ ਲੱਗ ਪਏ ਆ।
ਬਾਦਲ ਸਾਹਿਬ ਨੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ, ਸਿੱਖਾਂ ਦੇ ਮਸਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਬੀਜੇਪੀ ਦੇ ਨਾਲ ਸਮਝੌਤਾ ਨਹੀਂ ਕੀਤਾ। ਔਰ ਇਹ ਜਿਹੜੇ ਪੰਜ ਸੱਤ ਜਣੇ ਆ, ਇਹ ਅੰਦਰ ਖਾਤੇ ਗਿੱਟਮਿੱਟ ਕਰਦੇ ਆ, ਗੱਲਬਾਤ ਕਰ ਰਹੇ ਆ। ਔਰ ਹਜ਼ਾਰਾਂ ਪਰਿਵਾਰ ਤੋੜੇ ਨੇ ਬੀਬਾ ਬੀਬੀ ਨੇ, ਬੀਬੀ ਜਗੀਰ ਕੌਰ ਨੇ। ਇਹ ਦੋ ਮੂੰਹੇ ਸੱਪ ਨੇ, ਇਹਨਾਂ ਤੋਂ ਬਚੋ। ਮੈਂ ਤੇ ਇਹੋ ਬੇਨਤੀ ਕਰਦਾ ਕਿ ਇਹਨਾਂ ਨੂੰ ਦੁਬਾਰਾ ਇਹ ਅਕਾਲੀ ਦਲ ਵੱਲ ਨਾ ਆਉਣ। ਫਿਰ ਮੈਂ ਅਕਾਲੀ ਹਾਈਕਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਹਰ ਇੱਕ ਨੂੰ ਗਲ ਨਾਲ ਲਾ ਲੈਂਦੇ ਹੋ। ਬਾਦਲ ਸਾਹਿਬ, ਇੱਕ ਪੰਕਤੀ ਆਉਂਦੀ ਆ, ਸੱਪੇ ਦੁੱਧ ਪਿਆਲੀਏ ਅੰਦਰ ਵਿਸ ਨਕੋਰ। ਇਹ ਉਹ ਸੱਪ ਨੇ, ਇਹਨਾਂ ਨੇ ਡੰਗ ਮਾਰਨ ਤੋਂ ਕਦੀ ਬਾਜ ਨਹੀਂ ਆਉਣਾ, ਭਾਵੇਂ ਤੁਸੀਂ ਜਿੰਨੀ ਵਾਰੀ ਮਰਜ਼ੀ ਇਹਨਾਂ ਨੂੰ ਗਲਵੱਕੜੀ ਵਿੱਚ ਲੈ ਲਿਓ। ਇਸ ਕਰਕੇ ਬੜੇ ਪੜ੍ਹੇ ਲਿਖੇ ਬੰਦੇ ਨੇ, ਉਹਨਾਂ ਤੇ ਉਹਨਾਂ ਨਾਲ ਲੱਗ ਕੇ ਚੱਲੋ ਤੇ ਇਹੋ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਦੂਰ ਕਰੋ ਤਾਂ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਆ। ਮੈਂ ਇੱਕ ਪੋਸਟ ਪਾਈ ਸੀ, ਮੈਂ ਕਿਹਾ ਜੀ ਅਕਾਲੀ ਦਲ ਕਮਜ਼ੋਰ ਨਹੀਂ ਹੋਇਆ, ਅਕਾਲੀ ਦਲ ਨਹੀਂ ਹਾਰਿਆ, ਪਰ ਲੋਕੀ ਗਲਤ ਪ੍ਰਚਾਰ ਕਰ ਰਹੇ। ਇਹਨਾਂ ਇਹਨਾਂ ਇਹ ਜਿਹੜੇ ਲੋਕ ਨੇ ਨਾ, ਬੀਬੀ ਜਗੀਰ ਕੌਰ ਵਰਗੇ, ਇਹ ਗਲਤ ਲੋਕਾਂ ਨੂੰ ਮੈਸੇਜ ਦੇ ਰਹੇ ਕਿ ਅਕਾਲੀ ਦਲ ਹਾਰ ਗਿਆ, ਤਿੰਨਾਂ ਤੇ ਇਹ ਸਿਮਟ ਕੇ ਰਹਿ ਗਿਆ, ਸਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਉਹ ਮੂਰਖੋ, ਜ਼ਮਾਨਤਾਂ ਜ਼ਬਤ ਨਹੀਂ ਹੋਈਆਂ, ਇਹ ਵਿਰੋਧੀ ਪਾਰਟੀ ਦੀਆਂ ਚਾਲਾਂ ਸੀ, ਉਹ ਤੁਸੀਂ ਸਮਝ ਨਹੀਂ ਸਕਦੇ। ਕਾਹਦੇ ਲੀਡਰ ਜੇ? ਜਦੋਂ ਆਮ ਦੀ ਸਰਕਾਰ ਬਣੀ ਤੇ ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਕਿ ਤੁਹਾਨੂੰ ਬੀਬੀਆਂ ਨੂੰ ਹਰ ਮਹੀਨੇ ਇੱਕ ਇੱਕ ਹਜ਼ਾਰ ਰੁਪਇਆ ਤੁਹਾਡੇ ਖਾਤੇ ਆਊ। ਗਰੀਬ ਲੋਕ ਸੀ, ਇੱਕ ਦਿੱਲੀ ਦਾ ਪ੍ਰਚਾਰ ਕਰਦੇ, ਦਿੱਲੀ ਆਹ ਕਰ ਦਿੱਤਾ, ਉਹ ਕਰ ਦਿੱਤਾ, ਇਹਨਾਂ ਨੂੰ ਪਤਾ ਨਹੀਂ ਸੀ। ਇਹ ਮਗਰ ਲੱਗੇ, ਇਹਨਾਂ ਨੇ ਕੁਛ ਨਹੀਂ ਸੋਚਿਆ, ਨਾ ਚੰਗਾ ਤੇ ਨਾ ਮਾੜਾ। ਇਹਨਾਂ ਨੂੰ ਇੱਕੋ ਹੀ ਗੱਲ ਸੀ ਕਿ ਕੇਜਰੀਵਾਲ ਨੇ ਦਿੱਲੀ 'ਚ ਬੜਾ ਵਿਕਾਸ ਕੀਤਾ, ਸਾਡਾ ਕਰੂ, ਸਾਨੂੰ ਹਜ਼ਾਰ ਰੁਪਈਆ ਹਰ ਮਹੀਨੇ ਸਾਡੇ ਖਾਤੇ ਵਿੱਚ ਆਊਗਾ। ਲਾਲਚ ਕਰਕੇ ਲੋਕਾਂ ਨੇ ਆਮ ਦੀ ਸਰਕਾਰ ਬਣਾਤੀ। ਤੇ ਬੀਬੀ ਜਗੀਰ ਕੌਰ ਵਰਗੇ ਇਹਨਾਂ ਦਾ ਧੜਾ, ਜਿਹੜਾ ਬਾਗੀ ਧੜਾ, ਕਹਿੰਦਾ ਜੀ ਲੋਕ ਤੇ ਨਾਰਾਜ਼ ਹੋ ਗਏ ਆ, ਲੋਕ ਵੋਟ ਹੀ ਨਹੀਂ ਪਾਉਂਦੇ ਆ। ਫਿਰ ਆ ਗਈ ਹੁਣ ਦੀ ਇਲੈਕਸ਼ਨ ਪਾਰਲੀਮੈਂਟ ਦੀ, ਕਾਂਗਰਸ ਨੇ ਵੀ ਇੱਕ ਇੱਕ ਫਾਰਮ ਲਿਆਂਦਾ, ਕਹਿੰਦੇ ਜੀ ਤੁਹਾਨੂੰ ਸਾਲਾਨਾ ਲੱਖ ਲੱਖ ਰੁਪਈਆ ਦਾਂਗੇ ਸਾਲਾਨਾ। ਇਹਦਾ ਮਤਲਬ ਸਮਝਦੇ ਜੀ, ਸਾਢੇ ਅੱਠ ਹਜ਼ਾਰ ਰੁਪਈਆ ਮਹੀਨਾ ਤੁਹਾਡੇ ਖਾਤੇ 'ਚ ਆਊਗਾ। ਉਹ ਵੀ ਝੂਠ, ਉਹ ਵੀ ਲੋਕ ਮਗਰ ਲੱਗੇ ਤੇ ਲੋਕਾਂ ਨੇ ਵੋਟਾਂ ਪਾਤੀਆਂ। ਹੁਣ ਆ ਰਹੀ ਆ ਦੋ ਹਜ਼ਾਰ ਸਤਾਈ ਦੀ ਚੋਣ, ਉਹਦੇ ਵਿੱਚ ਅਕਾਲੀ ਦਲ ਬਹੁਮਤ ਨਾਲ ਜਿੱਤੂਗਾ, ਕਿਉਂਕਿ ਕਹਿੰਦੇ ਕਿ ਮੱਛੀ ਜਿਹੜੀ ਦੀ ਪੱਥਰ ਚੜ੍ਹ ਕੇ ਵਾਪਸ ਮੁੜਦੀ ਆ, ਲੋਕਾਂ ਨੇ ਵੇਖ ਲਿਆ। ਔਰ ਇੰਨੇ ਲਾਲਚ ਦਿੱਤੇ, ਇਹੋ ਜਿਹੇ ਹਿਸਾਬ ਦੇ ਨਾਲ ਇਹਨਾਂ ਨੂੰ ਵਰਗਲਾਇਆ ਗਿਆ ਕਿ ਸਾਡੇ ਹੀ ਬੰਦਿਆਂ ਨੇ ਝੰਡੇ ਅਕਾਲੀ ਦਲ ਦੇ ਤੇ ਵੋਟ ਝਾੜੂ ਤੇ ਪੰਜੇ ਨੂੰ ਪਾਤੀ ਆ। ਹੁਣ ਰੋਂਦੇ ਨੇ। ਮੈਂ ਵੀ ਘਰ ਘਰ ਜਾ ਕੇ ਲੋਕਾਂ 'ਚ ਵਿਚਰਦਾ, ਲੋਕਾਂ ਤੋਂ ਸੁਣੀ ਦੀਆਂ ਗੱਲਾਂ, ਲੋਕ ਪਛਤਾਉਂਦੇ ਨੇ। ਲੋਕ ਕਹਿੰਦੇ ਕਿ ਸਾਨੂੰ ਅਕਾਲੀ ਸਰਕਾਰ ਹੀ ਚੰਗੀ ਸੀ, ਸਾਨੂੰ ਕਈ ਸਹੂਲਤਾਂ ਮਿਲਦੀਆਂ, ਸਾਡਾ ਤੇ ਬੇੜਾ ਗਰਕ ਕਰ ਦਿੱਤਾ ਹੈ ਸਰਕਾਰ ਨੇ। ਸੋ ਕੁਛ ਲਾਲਚ ਦੇਣ ਕਰਕੇ ਲੋਕ ਇਹਨਾਂ ਦੇ ਮਗਰ ਲੱਗ ਗਏ। ਲੱਛੇਦਾਰ ਸਪੀਚਾਂ ਦੇ ਭਾਸ਼ਣ 'ਚ ਆ ਕੇ ਲੋਕ ਲੋਕਾਂ ਨੂੰ ਸਰਕਾਰਾਂ ਨੇ ਗੁੰਮਰਾਹ ਕਰਕੇ ਵੋਟਾਂ ਪਵਾ ਲਈਆਂ ਤੇ ਬੀਬੀ ਜਗੀਰ ਕੌਰ ਦਾ ਧੜਾ ਕਹਿੰਦਾ ਲੋਕਾਂ ਨੇ ਨਕਾਰ ਦਿੱਤਾ ਅਕਾਲੀ ਦਲ ਨੂੰ। ਨਹੀਂ, ਲੋਕ ਅੱਜ ਵੀ ਅਕਾਲੀ ਦਲ ਦੇ ਨਾਲ ਜੁੜੇ ਨੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਵੇਖ ਲਿਓ, ਪੱਕੀ ਅਕਾਲੀ ਦਲ ਦੀ ਸਰਕਾਰ ਬਣੂ। ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਰਚਣ ਡਿਆ ਬਾਗੀ ਧੜਾ, ਇਹਨਾਂ ਤੋਂ ਬਚੋ। ਔਰ ਬੀਬੀ ਜੀ ਔਰ ਬਾਗੀ ਧੜਾ ਵਿਚਾਰਾ ਇੰਨਾ ਹੀ ਪਰੇਸ਼ਾਨ ਹੋ ਗਿਆ, ਬੁਖਲਾਹਟ ਇਹਨਾਂ ਨੂੰ ਇੰਨੀ ਹੋਈ, ਇੰਨਾ ਪਰੇਸ਼ਾਨ ਹੋ ਗਏ ਕਿ ਅਕਾਲ ਤਖਤ ਸਾਹਿਬ ਚਿੱਠੀ ਦੇਣ ਲੱਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖਣਾ ਵੀ ਭੁੱਲ ਗਏ। ਇੰਨਾ ਮਰਿਆਦਾ ਦਾ ਢੰਡੋਰਾ ਫੇਰਦੇ ਆ, ਇੰਨੇ ਵੱਡੇ ਗੁਰਸਿੱਖ ਨੇ। ਔਰ ਇਹ ਵਿਰੋਧੀ ਤਾਕਤਾਂ ਦੇ ਇਸ਼ਾਰਿਆਂ ਦੇ ਉੱਤੇ ਅਕਾਲੀ ਦਲ ਨੂੰ ਬਦਨਾਮ ਕਰ ਰਹੇ ਨੇ। ਪੰਜਾਬ ਵਾਸੀਓ, ਦੇਸ਼ ਵਿਦੇਸ਼ ਵਿੱਚ ਵਸਣ ਵਾਲੇ, ਗੁਰੂ ਨਾਨਕ ਨਾਮ ਲੇਵਾ ਗੁਰੂ ਘਰ ਨੂੰ ਪਿਆਰ ਕਰਨ ਵਾਲੇ, ਅਕਾਲੀ ਦਲ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਹੈ ਕਿ ਇਹਨਾਂ ਤੋਂ ਬਚ ਜਾਓ, ਇਹਨਾਂ ਨੂੰ ਮੂੰਹ ਤੇ ਮੂੰਹ ਨਾ ਲਾਇਓ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਹਾਲਾਤ ਬਹੁਤ ਮਾੜੇ ਹੋਣਗੇ। ਤਗੜੇ ਹੋ ਜੋ। ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿਹੜੀ ਹੋਣੀ ਹੈ ਐਮ ਐਲ ਏ ਦੀ, ਉਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਉਹ ਅਕਾਲੀ ਦਲ ਦੀ ਬਣੇਗੀ ਔਰ ਉਹਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ। ਮੈਂ ਵੀ ਲੋਕਾਂ ਦੇ ਘਰਾਂ 'ਚ ਜਾਂਦਾ ਔਰ ਇਹ ਹਕੀਕਤ ਹੈ।
ਉਹ ਜਿਹੜੇ ਬੰਦੇ ਇੱਦਾਂ ਧੱਕੇਸ਼ਾਹੀਆਂ ਕਰਦੇ ਆ, ਇਹਨਾਂ ਨੂੰ ਵੀ ਅਖੀਰ ਇੱਕ ਨਾ ਇੱਕ ਦਿਨ ਹਿਸਾਬ ਦੇਣਾ ਪਊਗਾ। ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਵਿੱਚ ਐਡੇ ਸੂਝਵਾਨ ਲੀਡਰ ਨੇ। ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਤਾਂ ਕਦੀ ਵਿਰੋਧੀਆਂ ਨੂੰ ਜਾਂ ਕਿਸੇ ਦੇ ਵਰਖਲਾਫ ਬੋਲੇ ਹੀ ਨਹੀਂ। ਔਰ ਕਈਆਂ ਗੱਲਾਂ ਦਾ ਤੇ ਸਾਡੀ ਅਕਾਲੀ ਹਾਈਕਮਾਨ ਨੂੰ ਪਤਾ ਨਹੀਂ ਲੱਗਦਾ, ਉਹ ਥੱਲੇ ਥੱਲੇ ਹੀ ਹੋ ਜਾਂਦਾ ਕਾਲਾ ਮਾਲਾ, ਉੱਥੇ ਤੱਕ ਜਾਣ ਹੀ ਨਹੀਂ ਦਿੰਦੇ। ਜੇ ਕੋਈ ਚੱਲ ਜੇ ਤੇ ਉਹ ਸਾਰਿਆਂ ਨੂੰ ਆਪਣੇ ਨਾਲ ਗੱਲ ਵਕੜੀ 'ਚ ਲੈ ਕੇ ਉਹਦੇ ਮੁਸ਼ਕਲ ਮੁਸ਼ਕਲਾਂ ਵੀ ਸੁਣਦੇ ਔਰ ਹੱਲ ਵੀ ਕਰਦੇ ਨੇ। ਅੱਜ ਬੀਬੀ ਜਗੀਰ ਕੌਰ ਦਾ ਧੜਾ ਔਰ ਦੂਸਰੇ ਧੜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਹੋਈ ਤੇ ਦੱਸੋ। ਉਹ ਤੁਹਾਡਾ ਮੈਂ ਤੁਹਾਡੇ ਮੂੰਹੋਂ ਮੇਰੇ ਮੂੰਹੋਂ ਸ਼ਬਦ ਅਪਸ਼ਬਦ ਨਿਕਲਣ ਲੱਗੇ ਸੀ। ਇਹਨਾਂ ਲੋਕਾਂ ਕਰਕੇ ਅੱਜ ਤਿੰਨ ਸੌ ਪੱਚੀ ਪਰਿਵਾਰ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਮੈਂ ਪੁੱਛਣਾ ਚਾਹੁੰਦਾ ਬੀਬੀ ਜਗੀਰ ਕੌਰ ਨੂੰ ਕਿ ਤੂੰ ਜੋਧਪੁਰੀਆਂ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਨਹੀਂ ਕੱਢਿਆ? ਤੂੰ ਜੋਧਪੁਰੀਆਂ ਵਾਸਤੇ ਅਪਸ਼ਬਦ ਨਹੀਂ ਬੋਲੇ? ਤੁਸੀਂ ਕਿਉਂ ਨਹੀਂ ਕਿਉਂ ਨਹੀਂ ਸ਼ੁਰੂ ਇਹਨਾਂ ਦੀ ਸੁਣਵਾਈ ਕੀਤੀ? ਅੱਜ ਚਾਲੀ ਸਾਲ ਹੋ ਗਏ, ਅੱਧ ਨਾਲੋਂ ਜ਼ਿਆਦੇ ਮਰ ਗਏ ਨੇ ਔਰ ਅੱਜ ਜਿਹੜੇ ਰਹਿ ਗਏ ਵਿਚਾਰੇ ਦਵਾਈਆਂ ਤੋਂ ਤੇ ਰੋਜੀ ਰੋਟੀ ਨੂੰ ਤਰਸਣ ਡੇ ਨੇ। ਇਹ ਇਹ ਹੈ ਬੀਬੀ ਜਗੀਰ ਕੌਰ ਦਾ ਕੰਮ। ਔਰ ਬਾਦਲ ਸਾਹਿਬ ਵਾਲੇ ਪਾਸੇ ਆ ਜਾਈਏ, ਜੋਧਪੁਰੀਆਂ ਦੇ ਕੇਸ ਲੜੇ, ਜੋਧਪੁਰੀਆਂ ਨੂੰ ਬਾਹਰ ਕਢਾਇਆ, ਜੋਧਪੁਰੀਆਂ ਨੂੰ ਨੌਕਰੀਆਂ ਦਿੱਤੀਆਂ, ਬਾਦਲ ਸਾਹਿਬ ਦੀ ਗੱਲ ਦੱਸ ਰਿਹਾ। ਔਰ ਜੋਧਪੁਰੀਆਂ ਨੂੰ ਪਰਮਿਟ ਵੀ ਦਿੱਤੇ ਔਰ ਚੌਦਾਂ ਚੌਦਾਂ ਲੱਖ ਰੁਪਈਆ ਬਾਦਲ ਸਾਹਿਬ ਨੇ ਉੱਨੀ ਸੌ ਨੜਿਨਵੇਂ ਵਿੱਚ ਮਾਫ ਕੀਤੇ ਸੀ, ਕਿਉਂਕਿ ਇਹਨਾਂ ਨੇ ਹੱਥ ਖੜੇ ਕਰ ਦਿੱਤੇ, ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਫਿਰ ਵੀ ਸਾਡੇ ਜਿਹੜੇ ਜੋਧਪੁਰੀ ਭਰਾ, ਇਹਨਾਂ ਦੀ ਵੀ ਬੜੀ ਬੀਬੀ ਜਗੀਰ ਕੌਰ ਵਾਂਗੂ ਭੁੱਖ ਵੱਧ ਗਈ ਹੈ ਵੀ ਕਦੀ ਕਾਂਗਰਸ ਵਾਲ ਤੇ ਕਦੀ ਬੀਜੇਪੀ ਵਾਲ ਤੇ ਕਈ ਇਹ ਇਹ ਵੀ ਨਹੀਂ ਟਿਕਦੇ। ਇੱਕ ਸਾਈਕਲ ਦਾ ਵੀ ਸਟੈਂਡ ਹੁੰਦਾ, ਕੋਈ ਸਟੈਂਡ ਰੱਖੋ। ਮਿਲਣਾ ਉਹ ਜੋ ਪ੍ਰਮਾਤਮਾ ਨੇ ਲਿਖਿਆ। ਜੇ ਪ੍ਰਮਾਤਮਾ ਨੇ ਲਿਖਿਆ ਤੇ ਤੁਹਾਨੂੰ ਮਿਲੇਗਾ, ਜੇ ਨਹੀਂ ਲਿਖਿਆ ਤੇ ਜਿੰਨੇ ਮਰਜ਼ੀ ਹੱਥ ਪੈਰ ਮਾਰ ਲਿਓ, ਮਿਲਣਾ ਕੱਖ ਨਹੀਂ ਜੇ। ਔਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਜੋਧਪੁਰੀਆਂ ਦੀ ਬਾਹ ਫੜੀ, ਜੋਧਪੁਰੀ ਤੇ ਅੜ ਕੇ ਜਾ ਕੇ ਬਹਿ ਜਾਂਦੇ ਸੀ ਚੰਡੀਗੜ੍ਹ ਕਿ ਧੱਕੇ ਨਾਲ ਕੰਮ ਬਾਦਲ ਸਾਹਿਬ ਕੋਲ ਕਰਾਉਂਦੇ ਰਹੇ ਨੇ। ਅੱਜ ਅਕਾਲੀ ਦਲ ਮਾੜਾ ਹੋ ਗਿਆ?
ਜੇ ਕੰਮ ਖਰਾਬ ਕੀਤਾ ਤੇ ਬੀਬੀ ਜਗੀਰ ਕੌਰ ਨੇ ਕੀਤਾ, ਬੀਬੀ ਜਗੀਰ ਕੌਰ ਦੀ ਜੁੰਡਲੀ ਨੇ ਕੀਤਾ, ਬੀਬੀ ਜਗੀਰ ਕੌਰ ਦੇ ਵਰਗਿਆਂ ਨੇ ਕੀਤਾ। ਔਰ ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ ਕਿ ਹਰ ਸਾਲ ਚੁਰਾਸੀ ਚੁਰਾਸੀ ਚੁਰਾਸੀ, ਔਰ ਕੁਛ ਇਹੋ ਜਿਹੇ ਬੰਦੇ ਵੀ ਹੈ ਜਿਹੜੇ ਜੋਧਪੁਰੀਆਂ ਨੂੰ ਕਹਿੰਦੇ ਤੇ ਬੰਦੇ ਹੀ ਨਹੀਂ ਹੈ, ਇਹ ਇਹ ਕਿਸੇ ਘੜੇ ਦੇ ਢੱਕਣ ਹੀ ਨਹੀਂ ਹੈ। ਔਰ ਮੈਂ ਜੋਧਪੁਰੀਆਂ ਨੂੰ ਵੀ ਦੂਜਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਦਾ ਸਾਥ ਦਿਓ, ਉਹ ਦਿਨ ਚੇਤੇ ਕਰੋ। ਅਕਾਲੀ ਦਲ ਨੇ ਬਹੁਤ ਕੁਝ ਦਿੱਤਾ, ਅਕਿਰਤ ਘਣ ਨਾ ਬਣੋ। ਔਰ ਅਖੀਰ ਦੇ ਵਿੱਚ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਹੁਣ ਆਉਣ, ਹੁਣ ਦੁਬਾਰਾ ਇਹ ਵਿਰੋਧੀ ਧੜਾ ਆਵੇ ਤੇ ਉਹਨਾਂ ਨੂੰ ਕਹੋ ਕਿ ਆਉਣ ਲੱਗਿਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਦਾੜਾ ਪ੍ਰਕਾਸ਼ ਕਰਕੇ ਆਉਣ। ਇਹ ਛੇਵੇਂ ਪਾਤਸ਼ਾਹ ਦਾ ਤਖਤ ਹੈ, ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਲੱਗਿਆਂ ਦਾੜਾ ਪ੍ਰਕਾਸ਼ ਕਰਕੇ ਆਉਣ ਤੇ ਬੀਬੀ ਵੀ ਆਪਣੀ ਗੁਨਾਹ ਦੀ ਮਾਫੀ ਮੰਗੇ, ਫਿਰ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਨਗੇ ਵਧੀਆ ਹੀ ਕਰਨਗੇ। ਮੈਂ ਤੇ ਇੱਕ ਨਿਮਾਣਾ ਜਿਹਾ ਸਿੱਖ ਹੋਣ ਕਰਕੇ ਬੇਨਤੀ ਕਰ ਰਿਹਾ ਕਿ ਜੋ ਮੈਂ ਸਿੱਖਿਆ, ਜੋ ਮੈਂ ਸੁਣਿਆ ਅੱਜ ਤੱਕ ਕਿ ਗੁਰੂ ਦੇ ਸਿੱਖਾਂ ਦੇ ਦਾੜੇ ਪ੍ਰਕਾਸ਼ ਹੁੰਦੇ ਨੇ ਤੇ ਇਹ ਬੰਦੇ ਦਾੜੇ ਬੰਨ੍ਹ ਕੇ ਗਏ ਨੇ, ਤੇ ਨਾਲੇ ਪਹਿਲੋਂ ਇਹਨਾਂ ਨੇ ਬਾਦਲ ਸਾਹਿਬ ਦਾ ਸਵਾਗਤ ਕੀਤਾ ਕਿ ਮਾਫੀ ਮੰਗ ਲਈ, ਤੇ ਹੁਣ ਪਤਾ ਨਹੀਂ ਕੀ ਇਹਨਾਂ ਨੂੰ ਕੀ ਹੋ ਗਿਆ। ਉਹ ਇੰਨੀ ਇਹਨਾਂ ਨੂੰ ਜਲਦੀ ਸੀ, ਇੰਨਾ ਇੰਨੀ ਇਹਨਾਂ ਨੂੰ ਪਕਲਾਟ ਸੀ ਕਿ ਜਥੇਦਾਰ ਸਾਹਿਬ ਤੁਹਾਨੂੰ ਫਤਿਹ ਬੁਲਾਉਣਾ ਵੀ ਭੁੱਲ ਗਏ, ਫਤਿਹ ਲਿਖਣਾ ਵੀ ਭੁੱਲ ਗਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਏ। ਔਰ ਪੰਜਾਬ ਦੀ ਜਨਤਾ ਨੂੰ ਬੇਨਤੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਥ ਦਿਓ, ਬਾਦਲ ਹੈ ਤੇ ਪੰਜਾਬ ਬਚਿਆ। ਬਾਕੀ ਰਹੀ ਵਡਾਲੇ ਸਾਹਿਬ ਦੀ, ਇਹ ਵੀ ਬੜਾ ਰੌਲਾ ਗੋਲਾ ਪਾਉਂਦੇ ਆ, ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹ ਇਹਨਾਂ ਨੂੰ ਵਿਦੇਸ਼ਾਂ 'ਚੋਂ ਫੰਡ ਆਉਂਦਾ ਵਾ ਔਰ ਇਹ ਇਹ ਜੋ ਪ੍ਰਚਾਰ ਕਰ ਰਹੇ ਆ ਇਹ ਬਿਲਕੁਲ ਗਲਤ ਕਰ ਰਹੇ ਨੇ, ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।